ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੇ ਕਿੱਦਾਂ ਸਾਰੇ ਠੀਕ ਹੋ? ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਕਬੱਡੀ ਦੇ ਮਸ਼ਹੂਰ ਪਲੇਅਰ ਪ੍ਰੀਤ ਲੱਧੂ ਦੀ ਬਾਇਓਗ੍ਰਾਫੀ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ, ਜਿਨ੍ਹਾਂ ਨੇ ਵਿਦੇਸ਼ਾਂ ਵਿਦੇਸ਼ਾਂ ਵਿੱਚ ਜੱਫੇ ਲਾ ਕੇ ਆਪਣਾ ਇੱਕ ਨਾਮ ਬਣਾਇਆ ਤੇ ਇਹਨਾਂ ਦੀ ਇੰਸਟਾਗ੍ਰਾਮ ਅਕਾਊਂਟ ਉੱਤੇ ਇੱਕ ਲੱਖ ਤੇ ਅਠਾਈ ਹਜ਼ਾਰ ਸਬਸਕ੍ਰਾਈਬ ਫਾਲੋਅਰ ਜਿਹੜੇ ਨੇ ਉਹ ਜੁੜ ਚੁੱਕੇ ਨੇ। ਅੱਜ ਆਪਾਂ ਇਹਨਾਂ ਦੀ ਫੈਮਿਲੀ, ਕਬੱਡੀ ਕੈਰੀਅਰ ਤੇ ਮਿਹਨਤ ਤੇ ਇਹ ਜਿਹੜੀ Gopi Frandipuria ਨਾਲ ਜਿਹਨਾਂ ਦੀ ਜਿਹੜੀ ਇਹਨਾਂ ਦੀ ਲੜਾਈ ਵਗੈਰਾ ਹੈ ਉਹਦੇ ਬਾਰੇ ਵੀ ਗੱਲ ਕਰਾਂਗੇ ਤੇ ਡਾਈਟ ਬਾਰੇ ਵੀ ਗੱਲ ਕਰਾਂਗੇ, ਇਹ ਕੀ ਖਾਂਦੇ ਨੇ ਉਸ ਦੇ ਬਾਰੇ ਵੀ ਗੱਲ ਕਰਾਂਗੇ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲੇ ਪ੍ਰੀਤ ਲੱਧੂ ਦਾ ਜਨਮ ਸੰਨ ਉੱਨੀ ਸੌ ਨੜਿਨਵੇਂ ਨੂੰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਭਾਈ ਲੱਧੂ ਵਿੱਚ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਭਾਗ ਸਿੰਘ ਸੀ, ਜੋ ਦੋ ਹਜ਼ਾਰ ਵੀਹ ਦੇ ਵਿੱਚ ਚੜ੍ਹਾਈ ਕਰ ਗਿਆ ਤੇ ਇਹ ਇਹਨਾਂ ਦੇ ਪਿਤਾ ਨੂੰ ਵੀ ਕਬੱਡੀ ਨਾਲ ਬਹੁਤ ਲਗਾਓ ਸੀ। ਤੇ ਤੁਹਾਨੂੰ ਦੱਸਦੇ ਚੱਲੀਏ ਕਿ ਉਹ ਬ- ਪਹਿਲੇ ਕਬੱਡੀ ਹੀ ਖੇਡਿਆ ਕਰਦੇ ਸਨ ਤੇ ਕਬੱਡੀ ਦੇ ਵਿੱਚ ਉਹਨਾਂ ਨੂੰ ਬਹੁਤ ਲਗਾਓ ਸੀ ਤੇ ਇਹ ਆਪਣੇ ਪਿਤਾ ਦਾ ਅੰਗਲੀ ਫੜ ਕੇ ਹੀ ਕਬੱਡੀ ਮੇਲਿਆਂ ਉੱਤੇ ਜਾਂਦੇ ਹੁੰਦੇ ਸਨ ਤੇ ਉੱਥੇ ਕਬੱਡੀ ਖੇਡਦੇ ਸਨ। ਇਸੇ ਤਰ੍ਹਾਂ ਹੀ ਕਬੱਡੀ ਦਾ ਸ਼ੌਕ ਇਹਨਾਂ ਨੂੰ ਬਚਪਨ ਤੋਂ ਹੀ ਘਰੋਂ ਹੀ ਮਿਲਿਆ। ਜੇ ਅਗਰ ਆਪਾਂ ਹੁਣ ਗੱਲ ਕਰੀਏ ਇਹਨਾਂ ਦੀ ਫੈਮਿਲੀ ਦੀ, ਤੇ ਇਹਨਾਂ ਦੀ ਫੈਮਿਲੀ ਦੇ ਵਿੱਚ ਮਾਤਾ ਤੇ ਦੋ ਭੈਣਾਂ ਨੇ। ਪ੍ਰੀਤ ਇਕੱਲਾ ਹੀ ਦੋ ਭੈਣਾਂ ਦਾ ਭਰਾ ਹੈ। ਹੁਣ ਆਪਾਂ ਇਹਨਾਂ ਦੀ ਗੱਲ ਕਰੀਏ ਜ਼ਮੀਨ ਜ਼ਮੂਨ ਦੀ, ਤੇ ਇਹਨਾਂ ਨੂੰ ਹਿੱਸੇ ਦੇ ਵਿੱਚ ਤਿੰਨ ਕਿੱਲੇ ਜ਼ਮੀਨ ਆਉਂਦੇ ਨੇ। ਕਿ ਪ੍ਰੀਤ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਹੀ ਬਿਲੋਂਗ ਕਰਦਾ ਹੈ। ਆਪਾਂ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤੇ ਸਿਰਫ ਬਾਰਾਂ ਹੀ ਪੜ੍ਹੇ ਨੇ ਤੇ ਇਹਨਾਂ ਦੇ ਘਰ ਦੇ ਇਹੀ ਚਾਹੁੰਦੇ ਸੀ ਕਿ ਇਹ ਫੌਜ ਜਾਂ ਪੁਲਿਸ ਦੇ ਵਿੱਚ ਭਰਤੀ ਹੋ ਜਾਵੇ, ਕਿਉਂਕਿ ਇਹਨਾਂ ਦਾ ਕੱਦ ਸਰੀਰ ਬਹੁਤ ਉੱਚਾ ਲੰਮਾ ਸੀ। ਇੱਧਰ ਪ੍ਰੀਤ ਨੂੰ ਕਬੱਡੀ ਖੇਡਣ ਦਾ ਸ਼ੌਕ ਸੀ ਤੇ ਇੱਧਰ ਹਾਲਾਂਕਿ ਪ੍ਰੀਤ ਪੰਜਵੀਂ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਫੁੱਟਬਾਲ ਦੇ ਕੈਪਟਨ ਵੀ ਆਪਣੇ ਸਕੂਲ ਦੇ ਵਿੱਚ ਰਹੇ, ਪਰ ਇਹਨਾਂ ਨੇ ਕਬੱਡੀ ਹੀ ਖੇਡਣੀ ਸੀ, ਕਬੱਡੀ ਵਿੱਚ ਕੋਈ ਅਲੱਗ ਕਰਨਾ ਚਾਹੁੰਦੇ ਸੀ। ਇਸੇ ਤਰ੍ਹਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਸੰਤ ਬਾਬਾ ਘਰਾਲੇ ਵੱਲੋਂ ਕਬੱਡੀ ਦਾ ਥਾਪੜਾ ਲਿਆ। ਇਸੇ ਤਰ੍ਹਾਂ ਉਹਨਾਂ ਨੇ ਘਰਾਲੇ ਮਿਹਨਤ ਕਰਨੀ ਸ਼ੁਰੂ ਕੀਤੀ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੇ ਬਾਬਾ ਸਪੋਰਟ ਕਬੱਡੀ ਕਲੱਬ ਦੇ ਵੱਲੋਂ ਕਬੱਡੀ ਖੇਡਣੀ ਸ਼ੁਰੂ ਕੀਤੀ। ਬਲਟੋਵਾ ਦੇ ਟੂਰਨਾਮੈਂਟ ਉੱਤੇ ਉਹ ਪਹਿਲੀ ਵਾਰੀ ਜਿਹੜੇ ਸੀ ਉਹ ਬੈਸਟ ਜਾਫੀ ਨਿਕਲੇ ਤੇ ਉਹਨਾਂ ਲਈ ਉਹ ਬਹੁਤ ਬੜਾ ਦਿਨ ਸੀ। ਉਹਨਾਂ ਨੂੰ ਛੋਟੀ ਜਿਹੀ ਟਰਾਫੀ ਨਾਲ ਸਨਮਾਨਿਤ ਕੀਤਾ ਗਿਆ ਸੀ ਹੁਣ, ਜਿਹੜੀ ਉਹਨਾਂ ਲਈ ਬਹੁਤ ਬੜੀ ਗੱਲ ਸੀ। ਹੁਣ ਤਾਂ ਪ੍ਰੀਤ ਲੱਧੂ ਨੂੰ ਜਿਹੜੀਆਂ ਟਰਾਫੀਆਂ ਮਿਲਦੀਆਂ ਨੇ ਉਹ ਬਹੁਤ ਜ਼ਿਆਦਾ ਨਾਲ ਦਿਆਂ ਪਲੇਅਰਾਂ ਨੂੰ ਦੇ ਦਿੰਦੇ ਨੇ, ਤਾਂ ਕਿ ਜਿਹੜੇ ਪਲੇਅਰ ਨਹੀਂ ਜਿੱਤੇ ਹੋਏ ਉਹਨਾਂ ਪਲੇਅਰਾਂ ਨੂੰ ਦੇ ਦਿੰਦੇ ਨੇ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਨੇ ਉਹ ਕਰਦੇ ਨੇ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਇੱਕ ਮੈਚ ਜਿੱਥੇ Gopi Frandipuria ਨੇ ਇਹਨੂੰ ਬੁਲਾਇਆ ਤੇ ਇਹਦੀ ਤਾਰੀਫ ਕਰਦੇ ਹੋਏ ਕਿਹਾ, ਉਸਤਾਦਾ ਤੇਰੇ ਤਾਂ ਹੱਥ ਹੀ ਬੜੇ ਵੱਡੇ ਨੇ ਤੇ ਤੂੰ ਕਿਹੜੀ ਟੀਮ ਦਰੋਂ ਖੇਡਦਾ ਹੈ? ਇਹਨੇ ਕਿਹਾ ਕਿ ਮੇਰੀ ਕੋਈ ਟੀਮ ਨਹੀਂ, ਮੈਂ ਕਿਸੇ ਟੀਮ ਦਰੋਂ ਪੱਕਾ ਨਹੀਂ ਹਾਂ, ਜਿਹੜਾ ਵੀ ਖਿਡਾ ਲਵੇ ਮੈਂ ਖੇਡ ਲੈਂਦਾ।
ਫਿਰ Gopi Frandipuria ਨੇ ਇਹਨੂੰ ਆਪਣੀ ਟੀਮ ਦੇ ਵਿੱਚ ਪੱਕਾ ਕਰ ਲਿਆ ਤੇ ਇਹਨੇ ਫਿਰ ਉਹਨਾਂ ਉਹਨਾਂ ਰੇਡਰਾਂ ਨੂੰ ਜੱਫੇ ਲਾਏ ਜਿਹਨੂੰ ਇਹਦਾ ਪਿਤਾ ਜੀ ਉਂਗਲੀ ਫੜ ਕੇ ਮੈਚਾਂ ਉੱਤੇ ਲੈ ਜਾਂਦੇ ਸੀ ਤੇ ਟੂਰਨਾਮੈਂਟਾਂ ਉੱਤੇ ਖੇਡਦਾ ਦੇਖਦੇ ਸੀ। ਫਿਰ ਉਹਨਾਂ ਪਲੇਅਰਾਂ ਨਾਲ ਇਹਨੇ ਜਿਹੜੀ ਸੀ ਉਹ ਕਬੱਡੀ ਖੇਡੀ ਤੇ ਬਸ ਦੋ ਹਜ਼ਾਰ ਚੌਵੀ ਤੱਕ ਇਹਨਾਂ ਨੇ ਆਪਣੀ ਕਬੱਡੀ ਦਾ ਲੋਹਾ ਮਨਾਇਆ। ਇੱਕ ਧਾਕੜ ਜਾਫੀ ਵਾਂਗੂ ਹਰ ਇੱਕ ਅਗਲੇ ਮੂਹਰੇ ਆਉਣ ਵਾਲੇ ਰੇਡਰ ਨੂੰ ਇਹਨਾਂ ਨੇ ਜੱਫੇ ਲਾਏ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਨਾਂ ਪਾਇਆ ਆਪਣਾ। England, Canada, Australia, U A E ਤੇ ਹੋਰ ਕਈ ਮੁਲਕਾਂ ਦੇ ਵਿੱਚ ਇਹ ਖੇਡ ਚੁੱਕੇ ਨੇ। ਹਾਲ ਹੀ ਇਹ ਅੱਗਾ ਹੋਰ ਕਈ ਮੁਲਕਾਂ ਵਿੱਚ ਖੇਡ ਸਕਦੇ ਨੇ। ਹੁਣ ਆਪਾਂ ਗੱਲ ਕਰੀਏ ਫਰਿੰਦੀਪੁਰੇ ਨਾਲ ਜਿਹੜੀ ਇਹਨਾਂ ਦੀ ਲੜਾਈ ਚੱਲ ਰਹੀ ਹੈ ਉਹਦੇ ਬਾਰੇ। ਪਹਿਲੇ ਇਕੱਠੇ ਹੀ ਰਹਿੰਦੇ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਇਹ ਵੱਖ ਹੋ ਗਏ। ਪ੍ਰੀਤ ਨੇ ਗੋਪੀ ਉੱਤੇ ਇਹ ਦੋਸ਼ ਲਾਇਆ ਕਿ ਜਦੋਂ ਮੈਂ ਜੱਫਾ ਲਾਉਂਦਾ ਸੀ ਤੇ ਇਹ ਮੈਨੂੰ ਕਹਿੰਦਾ ਸੀ ਕਿ ਕਮੈਂਟਰਾਂ ਨੂੰ ਕਹਿ ਕੇ ਗੋਪੀ ਦੇ ਜਿਹੜੇ ਚੇਲੇ ਨੇ ਜੱਫਾ ਲਾਇਆ ਹੈ। ਪ੍ਰੀਤ ਗੋਪੀ ਨੂੰ ਉਸਤਾਦ ਵੀ ਮੰਨਦਾ ਸੀ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਇਹਨਾਂ ਨੇ ਇੰਨਾ ਛੋਟੇ ਤੋਂ ਲੈ ਕੇ ਇੰਨਾ ਤਕੜਾ ਕੀਤਾ ਤੇ ਇਹ ਮੇਰੇ ਉਸਤਾਦ ਨੇ, ਰੱਬ ਤੋਂ ਉੱਤੇ ਨੇ। ਤੇ ਇੱਕ ਹੋਰ ਦੋਸ਼ ਵੀ ਲਾਇਆ ਕਿ ਜਿੱਥੇ ਵੀ ਮੈਂ ਖੇਡਦਾ ਸੀ, ਵੱਡੀਆਂ ਟੀਮਾਂ ਨਾਲੋਂ ਖੇਡਣੋਂ ਮੈਨੂੰ ਰੋਕਦਾ ਹੈ। ਤੇ ਉਹਨਾਂ ਨੇ ਦੱਸਿਆ ਕਿ ਜਿੱਥੇ ਹੀ ਮੈਂ ਟੂਰਨਾਮੈਂਟ ਦੇ ਵਿੱਚ ਬੈਸਟ ਨਿਕਲਦਾ ਸੀ ਤੇ ਅੱਧਾ ਜਿਹੜਾ ਇਨਾਮ ਸੀ ਉਹ ਮੈਂ ਗੋਪੀ ਪਹਿਲਵਾਨ ਨੂੰ ਜ਼ਰੂਰ ਦਿੰਦਾ ਸੀ। ਹੁਣ ਆਪਾਂ ਗੱਲ ਕਰੀਏ ਲੜਾਈ ਦੇ ਕਾਰਨ ਬਾਰੇ, ਜਿੱਥੋਂ ਇਹ ਵੱਖ ਹੋਏ ਉਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਜਦੋਂ ਪ੍ਰੀਤ ਦਾ ਟਰੈਕਟਰ ਨਾਲ ਮਾਨ ਸਨਮਾਨ ਕੀਤਾ ਗਿਆ ਤਾਂ ਉੱਥੇ ਗੋਪੀ ਨੇ ਕਿਹਾ ਕਿ ਮੈਂ ਤੇਰੇ ਟਰੈਕਟਰ ਦੇ ਵਿੱਚ ਪੰਜ ਲੱਖ ਰੁਪਇਆ ਜਿਹੜਾ ਸੀ ਉਹ ਪਾਵਾਂਗਾ, ਤੇ ਉੱਥੇ ਸਿਰਫ ਗੋਪੀ ਨੇ ਦੋ ਲੱਖ ਰੁਪਇਆ ਹੀ ਪਾਇਆ, ਬਾਕੀ ਤਿੰਨ ਲੱਖ ਨਹੀਂ ਪਾਇਆ, ਜਿੱਥੇ ਪ੍ਰੀਤ ਨੂੰ ਲੱਗਾ ਕਿ ਮੇਰਾ ਜਿਹੜੇ ਬਾਕੀ ਪੈਸੇ ਨੇ ਉਹ ਇਹਨਾਂ ਨੇ ਖਾ ਲਏ। ਜਿਵੇਂ ਹੀ ਪ੍ਰਮੋਟਰਾਂ ਕੋਲੋਂ ਇਹਨਾਂ ਨੇ ਲਏ ਸੀ, ਉਹ ਇਹਨੇ ਦੱਸਿਆ ਨਹੀਂ ਕਿ ਮੈਂ ਕਿਹਦੇ ਕੋਲ ਲਏ ਨੇ। ਜਿਵੇਂ ਹੀ ਸਮਾਂ ਬੀਤਦਾ ਗਿਆ ਤੇ ਫਿਰ ਜਦੋਂ ਹੌਲੇ ਹੌਲੇ ਪ੍ਰੀਤ ਨੂੰ ਪਤਾ ਚੱਲਿਆ ਕਿ ਕਿਸੇ ਬੰਦਿਆਂ ਕੋਲੋਂ ਕਿ ਇਹਨਾਂ ਨੇ ਪੈਸੇ ਦਿੱਤੇ ਸੀ, ਉੱਥੇ ਪ੍ਰੀਤ ਨੂੰ ਬਹੁਤ ਗੁੱਸਾ ਆਇਆ ਕਿ ਪ੍ਰੀਤ ਨੇ ਕਿਹਾ, ਯਾਰ ਮੈਨੂੰ ਤਾਂ ਇਹ ਦੱਸ ਹੀ ਸਕਦੇ ਸਨ ਤੇ ਇਹਨਾਂ ਨੇ ਨਹੀਂ ਦੱਸਿਆ। ਇਸ ਕਰਕੇ ਬਸ ਛੋਟੀਆਂ ਮੋਟੀਆਂ ਗੱਲਾਂ ਕਰਕੇ ਇਹਨਾਂ ਦੋਨਾਂ ਦੀ ਲੜਾਈ ਬਣ ਗਈ ਤੇ ਹਜੇ ਤੱਕ ਸੁਲ੍ਹਾ ਨਹੀਂ ਆਈ। ਇਸੇ ਤਰ੍ਹਾਂ ਇਹ ਆਪਣੇ ਉਸਤਾਦ ਗੋਪੀ ਤੋਂ ਦੂਰ ਹੋ ਗਏ। ਆਪਾਂ ਇਹਨਾਂ ਦੀ ਅਗਰ ਡਾਈਟ ਦੀ ਗੱਲ ਕਰੀਏ ਤੇ ਘਰ ਦੀ ਦੇਸੀ ਖੁਰਾਕ ਹੀ ਖਾਂਦੇ ਨੇ, ਜਿੱਦਾਂ ਕਿ ਦੁੱਧ, ਘਿਓ, ਦਹੀਂ, ਮੱਖਣ ਤੇ ਡਰਾਈ ਫਰੂਟ ਵਗੈਰਾ ਵੀ ਇਹ ਖਾਂਦੇ ਹੀ ਰਹਿੰਦੇ ਨੇ ਤੇ ਹੋਰ ਜਿਹੜੀਆਂ ਚੀਜ਼ਾਂ ਸ਼ਾਮਲ ਨੇ। ਤੇ ਅਗਰ ਆਪਾਂ ਇਹਨਾਂ ਦੀ ਮਿਹਨਤ ਦੀ ਗੱਲ ਕਰੀਏ ਤੇ ਘਰ ਦੀ ਬਸ ਦੇਸੀ ਮਿਹਨਤ ਹੀ ਕਰਦੇ ਨੇ। ਗੋਪੀ ਕੋਲ ਵੀ ਇਹ ਮਿਹਨਤ ਦੇਸੀ ਕਰਦੇ ਸੀ, ਪਰ ਇਹ ਘਰ ਦੇ ਵਿੱਚ ਇਹਨਾਂ ਦੀ ਮਿਹਨਤ ਹੀ ਕਰਦੇ ਹੀ ਰਹਿੰਦੇ ਨੇ। ਤੁਹਾਨੂੰ ਦੱਸਦੇ ਚੱਲੀਏ ਕਿ ਇਹਨਾਂ ਦੇ ਪਿੰਡ ਵਿੱਚ ਕੋਈ ਗਰਾਊਂਡ ਨਹੀਂ ਹੈ ਤਾਂ ਕਿ ਕਬੱਡੀ ਦੀ ਟ੍ਰੇਨਿੰਗ ਕਰ ਸਕਣ, ਪਰ ਇਹ ਘਰ ਦੇ ਵਿੱਚ ਹੀ ਬਸ ਦੇਸੀ ਕੀਤੀ ਰੱਖਦੇ ਨੇ। ਕਦੀ ਦੌੜ ਲਾ ਲੈਣੇ, ਸਪਾਟੇ, ਟਾਇਰ ਦੇ ਉੱਤੇ ਹਥੌੜੇ ਮਾਰ ਲੈਣੇ, ਇਹੋ ਜਿਹੀਆਂ ਚੀਜ਼ਾਂ ਕਰਦੇ ਹੀ ਰਹਿੰਦੇ ਨੇ। ਪ੍ਰੀਤ ਲੱਧੂ ਕਬੱਡੀ ਦੇ ਚਾਰ ਪੰਜ ਸਾਲ ਦੇ ਸਫ਼ਰ ਵਿੱਚ ਮੁੰਦੀਆਂ, ਚੈਨਾਂ, ਮੋਟਰਸਾਈਕਲ ਤੇ ਟਰੈਕਟਰ ਜਿਹੇ ਕਈ ਇਨਾਮਾਂ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਹ ਤਾਂ ਸਿਰਫ ਹੁਣ ਦੀ ਗੱਲ ਹੈ, ਅੱਗੇ ਵੇਖੋ ਕਈ ਵੱਡੇ ਇਨਾਮਾਂ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਹੋਇਆ ਨਜ਼ਰ ਆਏਗਾ ਤੁਹਾਨੂੰ। ਅਗਰ ਆਪਾਂ ਇਹਨਾਂ ਦੇ ਬੈਸਟ ਪਲੇਅਰ ਦੀ ਗੱਲ ਕਰੀਏ ਤਾਂ ਪਾਲਾ ਜਲਾਲਪੁਰੀਆ, ਖੁਸ਼ੀ ਦੁੱਗਾ ਵਾਲਾ, ਸੁਖਮਨ ਚੋਹਲਾ ਤੇ ਮੱਖਣ ਮੱਕੀ ਨੂੰ ਇਹ ਬੈਸਟ ਪਲੇਅਰ ਨੇ ਇਹਨਾਂ ਦੇ। ਆਪਾਂ ਇਹਨਾਂ ਦੇ ਕੱਦ ਦੀ ਗੱਲ ਕਰੀਏ ਤਾਂ ਛੇ ਫੁੱਟ ਦੋ ਇੰਚ ਇਹਨਾਂ ਦਾ ਕੱਦ ਹੈ। ਅਗਰ ਆਪਾਂ ਇਹਨਾਂ ਦੇ ਵ- ਉਮਰ ਦੀ ਗੱਲ ਕਰੀਏ ਤਾਂ ਪ- ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਸਤਾਈ ਸਾਲ ਉਮਰ ਹੋ ਚੁੱਕੀ ਹੈ। ਅਗਰ ਆਪਾਂ ਇਹਨਾਂ ਦੇ ਵਜ਼ਨ ਦੀ ਗੱਲ ਕਰੀਏ ਤੇ ਨੱਬੇ ਤੋਂ ਪਚਾਨਵੇਂ ਕਿਲੋ ਇਹਨਾਂ ਦਾ ਵਜ਼ਨ ਹੈ ਤੇ ਅੱਗੇ ਸ਼ਾਇਦ ਹੀ ਉਹ ਆਪਣਾ ਜਿਹੜਾ ਵਜ਼ਨ ਹੈ, ਉਹਦੀ ਜਿਹੜੀ ਗਰੋਥ ਹੈ, ਉਹ ਕਰਨ। ਅਗਰ ਆਪਾਂ ਇਹਨਾਂ ਦੇ ਸ਼ੌਕ ਦੀ ਗੱਲ ਕਰੀਏ ਤਾਂ ਇਹਨੂੰ ਲੜਾਕੂ ਕੁੱਕੜਾਂ ਦਾ ਸ਼ੌਕ ਹੈ। ਹੁਣ ਉਹ ਕੁੱਕੜ ਵੀ ਛੱਡ ਦਿੱਤੇ, ਕਬੱਡੀ ਦੇ ਵਿੱਚ ਮਸਰੂਫਾਤ ਤੇ ਹੋਰ ਵੀ ਕਈ ਗੱਲਾਂ ਨੇ ਜਿਹਦੇ ਕਰਕੇ ਇਹਨਾਂ ਨੇ ਉਹ ਸ਼ੌਕ ਵੀ ਛੱਡ ਦਿੱਤਾ। ਰਾਤ ਨੂੰ ਬਾਰਾਂ ਇੱਕ ਵਜੇ ਮੈਚ ਤੋਂ ਆਣਾ ਤੇ ਫਿਰ ਸਵੇਰ ਨੌ ਦਸ ਵਜੇ ਫਿਰ ਵਾਪਸ ਮੈਚ ਤੇ ਹੀ ਕਿਸੇ ਹੋਰ ਤੇ ਚਲਾ ਜਾਣਾ। ਤੇ ਸੋ ਇਹ ਸੀ ਪ੍ਰੀਤ ਲੱਧੂ ਇੰਟਰਨੈਸ਼ਨਲ ਕਬੱਡੀ ਪਲੇਅਰ ਦੀ ਬਾਇਓਗ੍ਰਾਫੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼, ਕਿਉਂਕਿ ਅਸੀਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੇ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ, ਤਬ ਤੱਕ ਖੁਦਾ ਹਾਫਿਜ਼।